ਬਾਈ 10 ਕਿਲੋ ਦੁੱਧ ਹਨਾ?
ਹਾਂ ਵੀਰੇ।
ਤੇ ਕੀ ਭਾਅ ਚ ਦੇਣੀ ਆਪਾਂ ਇਹ?
ਮੁੱਲ 37 ਵੀਰੇ, 36 ਦੀ ਲਾਸਟ।
36,000 ਦੀ ਦੇਣੀ ਹੈ ਬਾਈ ਕਹਿੰਦਾ ਬਾਈ ਹਨਾ।
ਹਾਂ, 37 ਆ ਵੀਰੇ, 36 ਦੀ ਲਾਸਟ ਦੇਣੀ ਆ, 35 ਵਾਲਾ ਵੀ ਨਾ ਲਾਵੇ ਫੋਨ ਵੀਰੇ।
ਬਸ ਠੀਕ ਹੈ ਨਾ ਵੀ
ਆਪਾਂ ਮੁੱਲ ਓਨਾ ਕੁ ਤਾਂ ਮੰਗਿਆ, ਆਪਾਂ ਨੂੰ ਪਤਾ ਲੱਗਾ ਜੇ ਕੋਈ ਬੰਦਾ ਸਾਂਭ ਆਇਆ ਜਾਂ ਮਾਲਕਾਂ ਨੇ ਤਾਂ 13 ਕਿਲੋ ਦੱਸਿਆ ਪਹਿਲੇ ਸੂਏ ਚ ਹੋਇਆ, ਬਾਕੀ ਜਿਹੜਾ ਇਹਦਾ ਵੀ ਮੁੱਲ 37 ਆ, 36 ਦੀ ਦੇ ਦੇਣੀ ਆ।
ਇਹਦਾ ਆਪਾਂ 36,000 ਦੀ।
ਇਹਦਾ ਕੱਦ ਪੂਰਾ ਵੀਰੇ, ਟੈਕਸ ਲੇਵੇ ਦੀ ਕੱਦ ਵੈੜ ਦਾ ਪੂਰਾ।
ਬਸ ਠੀਕ ਹੈ ਨਾ ਵੀ। ਕਰਨਾ ਕੋਈ ਗੱਬਣ ਗੱਬਣ ਲੈ ਜਾ।
ਭਲਾ 40 ਵੀ ਕਰ ਲਗੇ ਤਾਂ ਵੀ 42 ਦੀ ਵੀ ਵੈੜ ਵਿਕਦੀ। 37 ਇਹਦਾ ਮੁੱਲ ਆ, 36 ਦੀ ਇਹ ਦੇ ਦੇਣੀ ਆ ਬਾਈ।
ਅੱਛਾ, ਇਹ ਸਾਰੀਆਂ ਹੀ ਮੈਂ ਕਹਿੰਦਾ 36 36 ਦੀਆਂ ਹੀ ਹੋ ਗਈਆਂ ਹਨਾ।
ਸਾਰੀਆਂ 36 ਵੀਰੇ, 8 ਦਿਨ ਦੱਸਿਆ,
ਤੇ ਬਾਈ ਕਿੰਨਾ ਮੁੱਲ ਕੀਤੇ ਇਹਦਾ ਆਪਾਂ?
32 ਬਾਈ, 30 ਦੀ ਦੇ ਦਾਂਗੇ।
30,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ।
ਹਾਂ ਵੇਲਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫਿਰ ਪਹੁੰਚੇ ਹਾਂ ਵੀਰੇ ਗੁਰਧਿਆਨ ਦੇ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਤੁਹਾਨੂੰ ਚਾਰ ਨਗ ਕਵਰ ਕਰਕੇ ਦਿਖਾਵਾਂਗੇ। ਬਾਈ ਦਾ ਪਿੰਡ ਹੈਗਾ ਸਨੇਰ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਤੇ ਇਸ ਰੇਟ ਬਾਈ ਕਹਿੰਦਾ ਅੱਜ ਬਿਲਕੁਲ ਲੈਣ ਦੇਣ ਵਾਲੇ ਹੀ ਹੋਣਗੇ। ਜਾਨਵਰ ਵੀ ਚੰਗੇ ਆ, ਵਜਨ 'ਚ ਵੀ ਹੈਗੇ ਆ, ਬਾਕੀ ਦੋ ਤਾਜ਼ੇ ਸੂਏ ਵੀ ਆ, ਦੋ ਗੱਭਣ ਆ। ਸਾਰੀ ਜਾਣਕਾਰੀ ਆਪਾਂ ਵੀਰੇ ਗੁਰਧਿਆਨ ਤੋਂ ਲੈਂਦੇ ਆ। ਇੱਕ ਚੀਜ਼ ਪਹਿਲੀ ਵੀਡੀਓ ਸ਼ੁਰੂ ਹੋਣ ਤੇ ਕਹੂੰਗਾ, ਕੋਈ ਵੀ ਜਾਨਵਰ ਖਰੀਦਣਾ ਉਹ ਆਪਦੀ ਸਮਝ ਨਾਲ ਖਰੀਦਣਾ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ। ਬਾਈ ਆਪਦੀ ਸਮਝ ਨਾਲ ਲੈ ਕੇ ਆਇਆ ਏ, ਕਿੰਨੇ ਕੁ ਦੁੱਧ ਵਾਲੀਆਂ ਜਾਂ ਕੀ ਸਾਰਾ ਹਿਸਾਬ ਕਿਤਾਬ ਆ, ਉਹ ਤੁਸੀਂ ਆਪਦੀ ਜੱਜਮੈਂਟ ਲਾਉਣੀ ਹੈ। ਗੁਰਧਿਆਨ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਗੁਰਧਿਆਨ ਬਾਈ, ਅੱਜ ਦੇ ਫਿਰ ਰੇਟ ਕਿਵੇਂ ਜਿਹੇ ਦੇ ਰਹਿਣਗੇ ਬਾਈ?
ਜਮਾ ਜਾਇਜ਼ ਬਾਈ।
ਜਮਾਂ ਜਾਇਜ਼ ਹੋਣਗੇ ਬਾਈ?
ਹਾਂ,
ਬਸ ਠੀਕ ਹੈ ਗੁਰਧਿਆਨ ਬਾਈ, ਸਭ ਤੋਂ ਪਹਿਲਾਂ ਮੈਂ ਕਹਿੰਦਾ ਵੀ ਆਪਾਂ ਗੱਬਣ ਤੋਂ ਚਲਾ ਲਈਏ ਕੰਮ ਹਨਾ ਬਾਈ।
ਇਧਰੋਂ ਚਲਾ ਲਗੇ ਬਾਈ।
ਹਾਂ, ਇਹਦੀ ਬਾਈ ਕੀ ਡਿਟੇਲ ਆ ਕਰਮਾਂ ਦੀ?
ਇਹ ਬਾਈ ਸੂਆ ਦੂਜੇ ਮਾਲਕ ਨੇ ਦੱਸਿਆ, ਕੋਈ ਭਰਾ ਤੀਜਾ ਮੰਨ ਲਏ ਇਹਦਾ। ਇਹ ਅੱਜ ਹੀ ਆਈ ਆ, ਹੁਣ ਇਹਨੇ ਨਾ ਥੋੜਾ ਜਿਹਾ ਪੱਠੇ ਘੱਟ ਚੱਕੇ ਆ ਜੇ ਆਉਂਦੀ ਨੇ।
ਠੀਕ ਆ ਬਾਈ, ਠੀਕ ਆ ਬਾਈ,
ਹਾਂ, ਤੇ ਦਿਨ ਮੁਤਾਬਕ ਮਾਲਕਾਂ ਨੇ 8 ਦਿਨ ਦੱਸਿਆ ਇਹਦੇ ਰਹਿੰਦੇ ਆ।
ਠੀਕ ਆ ਬਾਈ। ਗੁਰਧਿਆਨ ਬਾਈ, ਜਾਣੀ ਕਿ ਊਂ ਜਿਵੇਂ ਚਲੋ ਥੋੜਾ ਜਿਹਾ ਪਸ਼ੂ ਇਹ ਕਰ ਜਾਂਦੀਆਂ ਨਾ ਜਰਸੀਆਂ, ਥੋੜਾ ਜਿਹਾ ਵੀ ਤਹਿ ਜੀ ਚੱਕ ਜੂਗੀ, 5-4 ਦਿਨ ਲੈ ਜੂਗੀ, ਦੁੱਧ ਵੀ ਪਾ ਜੂਗੀ ਉਹਦੇ ਥਣ ਭਾਂਡੇ ਹਿਸਾਬ ਨਾਲ ਨਾ।
ਕਰ ਗਈ ਆ। ਹਾਂਜੀ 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 ਵੀਰੇ, ਹਾਂ ਹਾਂਜੀ ਹਾਂਜੀ।
ਤੇ ਬਾਈ ਕੀ ਭਾਅ ਦੇਣੀ ਅੱਜ ਆਪਾਂ ਇਹ?
ਇਹ ਬਾਈ 32 ਮੁੱਲ 30 ਦੀ ਦੇ ਦਾਂਗੇ ਤੋਕੜਾਂ ਵਾਲੇ ਭਾਅ ਚ। ਸਿਰਫ ਜੀ ਨਹੀਂ ਲਾਇਆ ਜੇ, ਥੋੜਾ ਜਿਹਾ ਟੋਕਰੀ ਪੱਠਿਆਂ ਦੀ ਖਾ ਲੈਂਦੀ, ਆਪਾਂ 35 36 ਮੰਗਣਾ ਸੀ, ਹੁਣ ਫਰਕ ਇੰਨਾ ਹੀ ਆ।
30,000 ਦੀ। ਹਾਂ, ਜੇ ਥੋੜਾ ਜਿਹਾ ਪਸ਼ੂ ਹਨਾ।
ਹਾਂ, ਥੋੜਾ ਜਿਹਾ ਇਹਨਾਂ ਉਹਨਾਂ ਦੇ ਹਰਾ ਹੁਰਾ ਵਾਵਾ ਸੀ ਮੇਰੇ ਵੀਰੇ, ਚਾਰ ਆ ਥੋੜਾ ਜਿਹਾ ਪਸ਼ੂ ਚਾਰ ਨਹੀਂ ਆ, ਬੂਥੀ ਤੋਂ ਪਤਾ ਲੱਗਦਾ ਵੀਰੇ ਦੂਜੇ ਸੂਏ ਆ।
ਤੇ ਬਾਈ ਤੋਰੀਂ ਮਾੜਾ ਜਿਹਾ। ਠੀਕ ਆ ਬਾਈ, ਚਾਰ ਤੋਂ ਕਈ ਵਾਰੀ ਕਰਦਾ।
ਥੋੜੀ ਜੀ ਤਹਿ ਨਹੀਂ ਚੱਕੀ ਗਈ ਵੈੜ ਨੇ, ਤੋਰਾ ਤੂਰਾ ਵੀ ਵੈੜ ਦਾ ਸੋਹਣਾ।
ਹਾਂ ਹਾਂ, ਬਿਲਕੁਲ ਹਨਾ ਬਾਈ। ਤੇ ਬਾਈ ਉਹ ਹਲੇ ਕੱਚੀ ਪਈ ਆ ਹਨਾ ਬਾਈ।
ਹਾਂ ਵੀਰੇ, 8 ਦਿਨ ਦੱਸਿਆ,
ਤੇ ਬਾਈ ਕਿੰਨਾ ਮੁੱਲ ਕੀਤੇ ਇਹਦਾ ਆਪਾਂ?
32 ਬਾਈ, 30 ਦੀ ਦੇ ਦਾਂਗੇ।
30,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਤੇ ਮੈਂ ਕਹਿੰਦਾ ਵੀ ਹਾਂ ਬਈ ਕਈ ਵਾਰੀ ਜਾਨਵਰ ਥੋੜਾ ਜਿਹਾ ਕਰ ਜਾਂਦਾ ਹਨਾ ਆ ਕੇ।
ਹਾਂ ਵੇਲਾ ਹਰੇ ਨੂੰ ਕਿਵੇਂ ਪੈਂਦੀ ਆ ਬਾਈ। ਹਾਂ
ਤੇ ਗੁਰਧਿਆਨ ਨੂੰ ਕਿੰਨਾ ਕੁ ਦੁੱਧ ਪਾਜੂ ਬਾਈ ਤੇਰੇ ਹਿਸਾਬ ਨਾਲ ਬਾਈ?
ਬਾਈ ਯਾਰ ਮਾਲਕਾਂ ਨੇ ਤਾਂ 11 ਤੋਂ 11 12 ਕਿਲੋ ਦੱਸਿਆ। ਕੋਈ ਵੀ ਵੀਰ ਆਪਦੀ ਯਾਰ ਸਮਝ ਨਾ ਲਵੇ, ਆਪਾਂ ਦੁੱਧ ਕਿਸੇ ਦਾ ਵੀ ਨਹੀਂ ਦੱਸਣਾ ਵੀਰੇ।
ਹਾਂ ਹਾਂ
ਕੋਈ ਵੀ ਆਪਦੀ ਸਮਝ ਨਾ, ਕੋਈ ਭਰਾ ਮੰਨ ਲਏ 4 ਕਿਲੋ ਦੋਵਾਂ ਟਾਈਮਾਂ ਦਾ ਦਊਗੀ, ਕੋਈ ਮੰਨ ਲਏ 12, ਜਿਨ੍ਹਾਂ ਨੂੰ ਪਤਾ ਵੀਰੇ ਉਹਨੇ ਆਪੇ ਮੰਨ ਲੈਣਾ। ਬਾਕੀ ਥਣ ਲੇਵੇ ਦੀ ਸੋਹਣੀ ਆ ਵੀਰੇ, ਜਿਵੇਂ ਲੈ
ਹਾਂ, ਇਹ ਆਹ ਦੇਖੋ, ਹਲੇ ਭਰੂਗੀ ਬਾਈ ਹਨਾ ਪੂਰੀ।
ਭਰੂ ਬਹੁਤ ਚੰਗੀ ਬਾ, ਕੱਲੀ ਇਹਨੇ ਨਾ ਥੋੜਾ ਜਿਹਾ ਜੀ ਨਹੀਂ ਲਾਇਆ ਕਰਕੇ ਤਾਂ ਹੀ ਆਪਾਂ ਮੁੱਲ ਓਨਾ ਕੁ ਕਰਤਾ। ਹਰਾ ਹੁਰਾ ਪਾਤਾ ਜਿਹਨੇ ਉਹ ਭਰਾ ਨੇ, ਉਹਦੇ ਲਈ ਇਹ ਆਫਰ ਹੀ ਆ।
ਬਸ ਸਹੀ ਹੈ ਨਾ ਬਾਈ, 30,000 ਰੁਪਏ ਚ ਬਈ ਆਉਂਦਾ ਕੁਛ ਨਹੀਂ ਚ।
7-8 ਹਜ਼ਾਰ ਸਸਤੀ ਮਿਲਦੀ ਆ। ਕੱਦ ਵੀ ਵੈੜ ਦਾ ਠੀਕ ਆ ਬਾਈ, ਆ ਮੀਡੀਅਮ ਸਾਈਜ਼ ਚ ਆ।
ਹਾਂ ਹਾਂ, ਤੇ ਗੁਰਧਿਆਨ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੇ ਬਾਈ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਵੀਰੇ। ਇਹ ਵੀਰੇ ਦੂਜਾ ਸੂਆ ਸੂਈ ਆ, ਕੱਲ ਰਾਤ 3 ਵਜੇ, ਕੱਲ ਸ਼ਾਮੀ 3 ਵਜੇ ਸੂਈ ਆ।
ਠੀਕ ਆ ਬਾਈ। ਤੇ ਬੱਚਾ ਕੀ ਦੇਗੀ ਬਾਈ?
ਹਾਂ, ਕੱਲ ਵੱਛਾ ਦਿੱਤਾ ਵੀਰੇ ਇਹਨੇ।
ਬੱਚਾ ਇਹਨੇ ਬੱਚਾ ਹੀ ਦਿੱਤਾ ਬਾਈ।
ਹਾਂ ਵੀਰੇ।
ਤੇ ਬਾਈ ਕਿੰਨਾ ਕੁ ਬੋਲਾ ਬੂਲਾ ਕੱਢਿਆ ਆਪਾਂ ਜੇ ਅੰਦਾਜ਼?
ਵੀਰੇ ਬੋਲਾ ਰਾਤ ਆਪਾਂ ਐਵੇਂ ਕਹੀਏ 2 ਕਿਲੋ ਕੱਢਿਆ ਸੀਗਾ, ਤੇ ਹੁਣ ਉਸ ਹਿਸਾਬ ਨਾਲ ਇਹਦੀ ਪਹਿਲੀ ਚਵਾਈ ਹੁਣ ਬਣਦੀ ਆ। ਰਾਤ 2 ਕਿਲੋ ਕੱਢ ਕੇ ਬੱਚੇ ਨੂੰ ਜੋ ਕਹਦੇ, ਕੱਦ ਇਹਦਾ ਮੀਡੀਅਮ ਆ।
ਠੀਕ ਆ ਬਾਈ ਹਨਾ।
ਮੇਰੇ ਅੰਦਾਜ਼ੇ ਨਾਲ ਕੋਈ ਤੱਕ ਲਿਆ, ਮੈਂ ਬਾਅਦ ਚ ਆ ਕੇ ਵੀਰ ਸਾਈ ਪਾ ਕੇ ਕਹੇ ਐ ਆ, ਇਹਦਾ ਮੁੱਲ ਵੀ ਤਾਂ ਹੀ ਓਨਾ ਕਰਨਾ। ਵੈੜ ਥਣ ਭਾਂਡੇ ਦੀ ਸਾਫ ਆ, ਦੁੱਧ ਮੈਂ ਵੈੜ ਪਾਉਣ ਵਾਲੀ ਆ।
ਬਿਲਕੁਲ ਹਨਾ ਬਾਈ। ਫਿਰ ਧਿਆਨ ਕੀ ਭਾਅ ਕਰਾਂਗੇ ਇਹਦਾ ਫਿਰ ਬਾਈ ਆਪਾਂ?
ਹਾਂਜੀ ਵੀਰੇ। ਬਾਈ ਯਾਰ ਮੁੱਲ ਤਾਂ 45 ਕਰਕੇ 40 42 ਦੀ ਵੀ ਕਹਿ ਦਈਏ ਨਾ, 40 ਦੀ ਵੀ ਵੈੜ ਵਿਕਦੀ ਆ। 37 ਮੁੱਲ ਆ ਵੀਰੇ, 36,000 ਦੀ ਆਪਾਂ ਦੇ ਦੇਣੀ।
36,000 ਦੀ ਮਿਲੂ। ਤੋਰ ਬਾਈ ਇਹਨੂੰ ਵੀ ਹਨਾ।
ਹਾਂ,
ਤੇ
ਆ ਬਈ ਮਣੀਆਂ ਮਣੀਆਂ ਸਿੰਗ ਦੀਆਂ ਡੂਮਣੀਆਂ ਹੀ ਆ, ਵੀ ਝੁੰਗੀ ਆ। ਆ ਵੇਖ ਲੈ, ਕੋਈ ਇੱਧਰ ਨਹੀਂ ਲੈ 2-2 ਇੰਚ।
ਹਾਂ, ਤੇ ਬਾਈ ਉਹ ਜੇਰ ਜੂਰ ਵੱਲੋਂ ਡਨ ਆ ਜਾਵਾਂ,
ਮੈਂ ਕਹਿੰਦਾ ਜੇਰ ਦੀ ਫੁੱਲ ਗਾਰੰਟੀ ਹੋ ਗਈ ਬਾਈ।
ਉਹ ਬਣਾਈ ਵੀ ਹੈ ਵੀਡੀਓ ਆਪਣੀ ਹਨਾ।
ਹਾਂ, ਵੀਡੀਓ ਤਾਂ ਨਹੀਂ ਬਣਾਈ ਵੀਰੇ, ਮੈਂ ਨਾ ਕੱਲ ਪਸ਼ੂ ਤਾਰਨ ਜਾ ਵੜਿਆ ਸੀਗਾ।
ਠੀਕ ਆ ਬਾਈ, ਵੀ ਆਪਣੇ ਘਰੇ ਸੂਈ ਆ ਇਹ?
ਜੇਰ ਦੀ ਘਰੇ ਸੂਈ, 100 ਚੋਂ 100 ਗਾਰੰਟੀ ਆ, 99 ਨਹੀਂ ਰਹਿੰਦੀ ਗੀ ਜੇਰ ਵੱਲੋਂ ਵੀਰੇ।
ਬਸ ਠੀਕ ਹੈ, ਬਸ ਠੀਕ ਹੈ ਨਾ ਬਾਈ।
ਹਾਂ,
ਤੇ ਗੁਰਧਿਆਨ ਮੁੱਲ ਇਹਦਾ ਕੀਤਾ ਜੀ ਆਪਾਂ?
37 ਆ ਵੀਰੇ, 36 ਦੀ ਲਾਸਟ ਦੇਣੀ ਆ, 35 ਵਾਲਾ ਵੀ ਨਾ ਲਾਵੇ ਫੋਨ ਵੀਰੇ। ਆਪਾਂ ਮੁੱਲ ਓਨਾ ਕੁ ਤਾਂ ਮੰਗਿਆ, ਆਪਾਂ ਨੂੰ ਵੀ ਪਤਾ 40 42 ਹਜ਼ਾਰ ਦੀ ਵੈੜ ਅੱਜ ਵੀ ਹੈਗੀ ਆ।
ਬਸ ਠੀਕ ਹੈ ਨਾ ਬਈ। ਹਾਂ, ਕੱਦ ਬਾਈ ਨੇ ਪਹਿਲੇ ਦੱਸਤਾ ਵੀ ਮੀਡੀਅਮ ਆ, ਕੋਈ ਬੰਦਾ ਬਾਅਦ ਚ ਆ ਕੇ ਕਹੀ ਨਾ ਜਾਵੇ ਹਨਾ।
ਤਾਂ
ਤੇ ਬਾਕੀ ਊਂ ਬਾਈ ਚੋਣ ਚਾਣ ਸੋਹਣਾ ਲੱਗਾ ਜਿਹੜੇ ਹਿਸਾਬ ਨਾਲ ਥਣ ਸੋਹਣਾ ਹਨਾ।
ਹਾਂ, ਮੈਂ ਕਹਿੰਦਾ ਚੋਣ ਬਾਈ ਭਾਂਡਾ ਭੁੰਡਾ ਲੱਗਾ, ਜੇ ਕੋਈ ਬੰਦਾ ਸਾਂਭ ਆਇਆ ਜਾਂ ਮਾਲਕਾਂ ਨੇ ਤਾਂ 13 ਕਿਲੋ ਦੱਸਿਆ ਪਹਿਲੇ ਸੂਏ ਚ ਹੋਇਆ, ਬਾਕੀ ਜਿਹੜਾ ਲੇਵਾ ਲੱਗਾ ਬਾਈ 13 ਇਹਨੂੰ ਆਂਦਾ ਵੀ ਕੀ ਆ।
ਹਾਂ, ਬਾਕੀ ਬੰਦਾ
ਬਾਕੀ ਅਗਲਾ ਆਪਦੀ ਸਮਝ ਵੇਖੇ, ਇਹਦੇ ਥੱਲੋਂ 6 ਚ ਹੋ ਸਕਦਾ ਕਿ 7 ਚ ਹੋ ਸਕਦਾ, ਦੁੱਧ ਦੀ ਕੋਈ ਗਾਰੰਟੀ ਨਹੀਂ।
ਦੁੱਧ ਦੀ, ਹਾਂ ਦੁੱਧ ਬਾਈ ਤੁਹਾਡੀ ਸੇਵਾ ਦਾ ਕਿ ਨਹੀਂ, ਦੁੱਧ ਦਾ ਹੁਣ ਆਇਆ ਬਾਈ, ਜੇ ਗੱਬਣ ਪਸ਼ੂ ਦੇ ਵੀ ਵਪਾਰੀ ਦੇ ਮੂੰਹ ਵਾਲਾ ਹੁੰਦਾ ਏ ਉਹ ਤਾਂ ਜਦੋਂ ਹਨਾ।
ਹਾਂ, ਮੂੰਹ ਵਾਲਾ ਹੁੰਦਾ, ਕਹਿਣ ਵਾਲਾ ਨਹੀਂ। ਆਪਾਂ ਸੂਈਆਂ ਦਾ ਵੀ ਕਹਿਣ ਵਾਲਾ ਨਹੀਂ ਕਹਿਣਾ, ਅਗਲੇ ਸਮਝ ਵੇਖਿਆ ਅਗਲੇ।
ਬਿਲਕੁਲ ਹਨਾ ਬਾਈ।
ਹਾਂ,
ਤੇ ਗੁਰਧਿਆਨ ਬਾਈ ਤੀਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ ਇਹਦੀ ਕੀ।
ਇਹ ਵੀਰੇ ਦੂਜਾ ਸੂਆ ਵੈੜ ਸੂਈ ਆ, ਇਹਨੂੰ 10 ਦਿਨ ਮਾਲਕਾਂ ਨੇ ਦੱਸਿਆ ਸੂਈ ਨੂੰ ਹੋ ਗਿਆ।
ਠੀਕ ਹੈ ਬਾਈ,
ਦੁੱਧ ਆਪਾਂ ਉੱਥੋਂ 12 ਕਿਲੋ ਹੀ ਚੋਇਆ, ਪਰ ਆਪਣੇ ਘਰੇ 10 ਕਿਲੋ ਦੁੱਧ ਥੋੜਾ ਜਿਹਾ ਆਪਣੇ ਘਰੇ ਇਹਨੇ ਦਰੇਵਾ ਕੀਤਾ।
ਠੀਕ ਹੈ ਬਾਈ।
10 ਕਿਲੋ ਦੁੱਧ ਹੋਊ, ਕੋਈ ਭਰਾ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੋਲੇ, ਕੋਈ ਚੱਕਰ ਨਹੀਂਗਾ। ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ ਕਿ 2 ਕਿਲੋ ਵਧਾ ਲੇ, 2 ਕਿਲੋ ਘਟਾ ਲੇ।
ਤੇ ਬਾਈ ਕੀ ਇਹਦਾ ਬੱਚਾ ਕੀ ਇਹਨੇ?
ਵੱਛਾ ਹੀ ਇਹਨੇ ਦਿੱਤਾ ਵੀਰੇ।
ਇਹਦੇ ਮਗਰ ਵੀ ਬੱਚਾ ਹੀ ਹੈ ਬਾਈ। ਤੇ ਬਾਈ ਕੀ ਭਾਅ ਕਰਨਾ ਇਹਦਾ ਆਪਾਂ?
ਹਾਂ ਵੀਰੇ। ਇਹਦਾ ਵੀ ਮੁੱਲ 37 ਜਾਂ 36 ਦੀ ਦੇ ਦੇਣੀ ਆ।
36,000 ਦੀ।
ਇਹਦਾ ਕੱਦ ਪੂਰਾ ਵੀਰੇ, ਟੈਕਸ ਲੇਵੇ ਦੀ ਕੱਦ ਵੈੜ ਦਾ ਪੂਰਾ।
ਬਸ ਠੀਕ ਹੈ ਨਾ ਬਾਈ। ਸਿੰਗ ਇਹਦੇ ਵੀ ਝੁੰਗੇ ਆ ਬਾਈ ਹਨਾ।
ਝੁੰਗੇ ਆ ਵੀਰੇ। ਸਿੰਗਾਂ ਸੁੰਗਾਂ ਦਾ ਤਾਂ ਬਾਈ ਨੰਦ ਵਿਚਾਰ ਹੀ ਨਹੀਂ ਲੈ, ਮੁੱਠੀ ਮੁੱਠੀ ਹੈਗਾ, ਇਹ ਨਹੀਂ ਸਿਰ ਹਲਾ ਜਾਊਗੀ।
ਹਾਂ, ਸੂਆ ਬਾਈ ਇਹਦਾ ਦੂਜਾ ਏ।
ਦੂਜਾ ਵੀਰੇ ਦੂਜਾ। ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ ਵੀਰੇ ਵੱਛੀ ਦੀ ਮੂੰਹ ਦੀ। ਸਿਰਫ ਆਹ ਸਿੰਗ ਹੀ ਆ ਜਿਹੜਾ 3 ਇੰਚ 4 ਇੰਚ ਆ।
ਸਿੰਘ ਨਾ ਆਉਂਦੇ ਕਿਤੇ ਮੈਂ ਕਹਿੰਦਾ ਹਨਾ। ਆ ਦੇ ਹਾਂ, ਫੇਰ ਵੀ ਰੇਟ ਦਾ ਤਾਂ ਪਿਆ ਹੀ ਹੈ ਫਰਕ ਇਹਦੇ ਨਾਲ ਕਿ ਨਹੀਂ?
ਰੇਟ ਦਾ ਪੈ ਗਿਆ, ਨਹੀਂ ਤਾਂ ਵੀਰੇ 47 48 ਹਜ਼ਾਰ ਦੀ ਸੀ ਵੈੜ ਦਾ ਕੱਦ ਕਿੱਡਾ।
ਹਾਂ ਜੀ,
ਅਗਲੇ ਸੂਏ ਵੀਰੇ ਭਰ ਗਈ ਗੱਭਣਾ ਚ, ਜਿਹਨੂੰ ਮਰਜ਼ੀ ਬੰਦਾ 55,000 ਦੀ ਵੈੜ ਦੇ ਦੇ।
ਹਾਂ। ਤੇ ਦੁੱਧ ਬਈ ਕਿੰਨਾ ਰੈਡੀ ਹੈ ਜਿਹੜਾ ਬੰਦਾ ਚੋ ਲਵੇ ਆ ਕੇ?
ਵੀਰੇ 10 ਕਿਲੋ ਤਾਂ ਟਾਈਮ ਚ ਹੋਈ ਜਾਵੇ ਕੋਈ।
ਹਾਂ, ਅਗਲਾ ਗਾਂ
ਪਰ ਇੱਥੇ ਆ ਕੇ ਚੋ ਲੇ ਬਾਈ, ਕੱਲ੍ਹ ਨੂੰ ਤੁਹਾਡੇ ਘਰੇ ਹਾਂ, ਤੁਹਾਡੇ ਘਰੇ ਜਾ ਕੇ ਨਹੀਂ ਦਿੰਦੀ, ਉਹ ਚ ਨਾ ਬਾਈ ਦੀ ਕੋਈ ਹੈ ਨਾ।
ਕੋਈ ਦਿੱਕਤ ਨਹੀਂ, ਤਿੰਨ ਟਾਈਮ ਚੋਵੇ ਬਾਈ।
ਤੁਸੀਂ ਇੱਥੋਂ ਤਸੱਲੀ ਕਰਕੇ ਦੋ ਡੰਗ, ਤਿੰਨ ਡੰਗ, ਚਾਰ ਡੰਗ ਵਿਹਲੀ ਕਰਕੇ ਚੋ ਲਓ, ਕਿ ਨਹੀਂ?
ਕੋਈ ਚੱਕਰ ਨਹੀਂ ਵੀਰੇ।
ਕਿ ਨਹੀਂ ਬਾਈ?
ਹਾਂ ਹਾਂ, ਸਹੀ।
ਕਈ ਵਾਰੀ ਬਾਅਦ ਚ ਮੇਰੇ ਵਰਗਾ ਸੱਜਣ ਲੈ ਜਾਂਦਾ ਬਾਈ, ਦੂਜੇ ਤੀਜੇ ਦਿਨ ਕਹਿੰਦਾ ਬਾਈ ਇਹ ਪੱਠੇ ਨਹੀਂ ਖਾਂਦੀ, ਇਹ ਦੁੱਧ ਨਹੀਂ ਦਿੰਦੀ, ਹਨਾ।
ਹਾਂ।
ਉਹ ਬੰਦਾ ਆਪਦੀ ਸਮਝ ਨਾਲ ਲੈ ਲਵੇ।
ਹਾਂ।
ਤੇ ਬਾਕੀ ਤੁਸੀਂ ਅਡਰ ਇਹਦਾ ਫਿਕਸ ਜਿਹਾ ਰਹੂਗਾ। ਤੇ ਮੁੱਲ ਗੁਰਧਿਆਨ ਇਹਦਾ ਵੀ 36 ਦੀ ਵੀ ਇਹ ਦੇਣੀ।
37 ਆ ਵੀਰੇ, 36 ਦੀ ਇਹ ਦੇ ਕੱਦੋਂ ਪੂਰੀ ਆ ਵੈੜ। ਆ ਮੀਡੀਅਮ ਆ, ਕੱਦੋਂ ਪੂਰੀ ਆ।
ਦੇਖੋ ਤੁਸੀਂ।
ਥੱਲਿਓਂ ਥੱਲਿਓਂ ਵੀ ਵੈੜ ਬਹੁਤ ਚੰਗੀ ਆ ਵੀਰੇ।
ਆਹ ਦੇਖ ਲਓ।
ਫਿਕਸ ਜੇ ਲੇਵੇ ਦੀ ਆ।
ਆਹ ਦੇਖੋ ਹਨਾ, ਹਾਂ, ਬਸ ਠੀਕ ਆ ਬਾਈ। ਤੇ ਗੁਰਧਿਆਨ ਆ ਜਾ ਬਾਈ ਚੌਥੇ ਨੰਬਰ ਵਾਲੀ ਤੇ ਬਾਈ, ਇਹਦੀ ਕੀ ਡਿਟੇਲ ਆ ਕਰਮ ਪਲੂਣ ਬਾਈ।
ਇਹ ਪਲੂਣ ਹੀ ਆ ਵੀਰੇ। ਪਹਿਲਾ ਸੂਆ ਸੂੰਦੀ ਆ।
ਠੀਕ ਆ ਬਾਈ।
ਹਾਂ।
ਤੇ ਬਾਈ
ਮੁੱਠੀ ਮੁੱਠੀ ਇਹਦੇ ਵੀ ਸਿੰਗ ਆ, ਠੰਡੀ ਸੀਲ ਆ।
ਠੀਕ ਆ ਬਾਈ। ਉਹ ਬਾਈ ਕਿੰਨੇ ਕੁ ਦਿਨ ਕਿੰਨੇ ਕੁ ਲੈਂਦੀ ਆ ਬਾਈ ਇਹ?
ਇਹਦੇ 2 ਦਿਨ ਬਾਕੀ ਆ ਬਾਈ।
2 ਦਿਨ ਸੂਣ ਚੋਂ?
ਹਾਂ।
ਬਸ ਠੀਕ ਆ ਬਾਈ, ਤੋਰ ਇਹਨੂੰ ਵੀ ਬਾਈ ਕਰੇ ਨਾ। ਕਿੰਨਾ ਕੁ ਅੰਦਾਜ਼ਾ ਬਾਈ, ਜਿਵੇਂ ਦੁੱਧ ਕਿੰਨਾ ਕੁ ਪਾ ਜੂਗੀ ਜੇ
ਸਾਈ ਕਰ ਲੈ ਬਾਈ, ਸੂਈ ਦਾ ਰੇਟ ਆ, ਸੂਈ ਦੇ ਦਾਂਗੇ 45 ਦੀ, 14 ਕਿਲੋ ਦੁੱਧ ਚਵਾ ਦਾਂ, ਨਾ ਦੇਵੇ ਤੇ 10 ਸਾਈ ਪਾਇਆ 20 ਮੋੜੂੰਗਾ ਮੈਂ।
ਬਸ ਠੀਕ ਆ।
ਇਹ ਨਹੀਂ ਗੱਲ ਜੇ ਕਹਿਤੀ ਤੇ ਉਹ ਨਾ ਹੋਊਗੀ, ਚਾਰ ਬੰਦੇ ਲਿਆ ਕੇ ਮੈਥੋਂ ਲੈ ਸਕਦਾ। ਅਗਲਾ ਆਪਦੀ ਸਮਝ ਵੇਖੇ, ਭਲਾ 5 ਕਿਲੋ ਦੋਵਾਂ ਟਾਈਮਾਂ ਦਾ ਚੋਵੇ।
ਹਾਂ।
ਅਗਲੇ ਦੀ ਵੀਰੇ ਅਗਲੇ ਆਪਦੀ ਸੇਵਾ, ਆਪਣੀ ਆਪਦੀ ਸੇਵਾ।
ਬਿਲਕੁਲ ਬਾਈ। ਊਂ ਤੇ ਤਰੀਕ ਮੁਤਾਬਕ ਕਿੰਨੇ ਦਿਨ ਰਹਿ ਗਏ?
ਦੋ ਵੀਰੇ, ਦੋ ਰਹਿ ਗਏ। ਆਹ ਪੂੜੇ ਪਾੜੇ ਜਮਾ ਭੰਨ ਗਈ ਵੈੜ।
ਹਾਂ, ਲੱਗ
ਐ ਨਹੀਂ ਕਿ ਕੋਈ ਉਹੋ ਜਿਹੀ ਇਧਰ ਗਾੜੀ ਵੀਰੇ ਵੈੜ ਦੀ।
ਬਾਕੀ ਆ ਆ ਗਈ ਆ ਤੇ ਹਨਾ।
ਇੱਥੋਂ ਤੱਕ ਲੇਵਾ ਵੈੜ ਦਾ ਸ਼ੁਰੂ ਹੁੰਦਾ ਲੈ।
ਲੈ ਚੱਲ ਬਾਈ ਇਹਨੂੰ।
ਠੰਡੀ ਸੀਲ ਆ ਜਿਹੜੇ ਹਿਸਾਬ ਨਾਲ।
ਇਹਦਾ ਬਾਈ ਹੁਣ ਮੁੱਲ ਕੀ ਕਰਨਾ, ਕੋਈ ਗੱਭਣ ਗੱਭਣ ਲੈ ਜੇ?
ਭਲਾ 40 ਵੀ ਕਰ ਲਗੇ ਤਾਂ ਵੀ 42 ਦੀ ਵੀ ਵੈੜ ਵਿਕਦੀ। 37 ਇਹਦਾ ਮੁੱਲ ਆ, 36 ਦੀ ਇਹ ਦੇ ਦੇਣੀ ਆ ਬਾਈ।
ਅੱਛਾ, ਇਹ ਸਾਰੀਆਂ ਹੀ ਮੈਂ ਕਹਿੰਦਾ 36 36 ਦੀਆਂ।
ਸਾਰੀਆਂ 36 36 ਆ, ਉੱਡਦੇ ਉੱਡਦੇ ਭਾਈ ਆ ਜਿਹੜੇ 12 ਕੁ ਵਜੇ ਨੂੰ ਵਿਹਲੇ ਹੋ ਜਾਈਏ।
ਬਸ ਠੀਕ ਹੈ।
ਆਪਾਂ ਮੁੱਲ ਨਹੀਂ ਜ਼ਿਆਦਾ ਹੀ ਕਰਨਾ ਵੀਰੇ।
ਜਿਹੜੀ ਪਹਿਲੇ ਨੰਬਰ ਵਾਲੀ ਉਹਦਾ ਆਪਾਂ ਕੀਤਾ ਇਹ 32 ਮੁੱਲ, ਉਹ 30 ਦੀ ਬਸ ਠੀਕ ਹੈ ਨਾ ਬਾਈ।
ਉਹ 30 ਦੀ ਦੇਣੀ ਆ।
ਤੇ
ਬਾਕੀ ਵੀਰੇ ਵੈੜ ਥੱਲਿਓਂ ਵੇ ਕਿੱਡੀ ਚੰਗੀ ਆ।
ਹਾਂ, ਵਾਹ, ਹਾਂ, ਸੋਹਣੀ ਭਰੂਗੀ ਯਾਰ। ਬਾਕੀ ਮੁੱਲ ਵੀ ਮੇਰੇ ਹਿਸਾਬ ਨਾਲ ਹਾਂ ਗੁਰਧਿਆਨ ਬਾਈ, ਸਾਰੀਆਂ ਦੇ ਹੀ ਤੋਕੜਾਂ ਲਈ ਆ ਹਨਾ।
ਜਮਾਂ ਤੋਕੜਾਂ ਵਾਲਾ ਵੀਰੇ। ਤੋਕੜਾਂ ਵਾਲੇ ਭਾਅ ਬਾਈ, ਹਾਂ।
ਦੋਨਾਂ ਉਹਨਾਂ ਦੇ ਮਗਰ ਬੱਚੇ ਵੀ ਆ।
ਤਾਜ਼ੀਆਂ।
ਤੇ ਇਹਦੇ ਇਹ ਕਰਮ ਵਾਲੀ ਸੂ ਪੂਗੀ, ਉਹ ਵੀ 10 ਦਿਨ ਲੈ ਕੇ ਆਵਦੀ ਸੂ ਪੂਗੀ ਹਨਾ।
ਪੈਣੀ ਆ, ਹਾਂ। ਸੂ ਪੂਗੀ। ਇਹਨਾਂ ਦੋਵਾਂ ਦੀ ਹਾਈਟ ਪੂਰੀ ਆ, ਉਹਨਾਂ ਦੀ ਮੀਡੀਅਮ ਹਾਈਟ ਆ।
ਬਿਲਕੁਲ ਹਨਾ ਬਾਈ।
ਹਾਂ।
ਲਓ ਵੀ ਇਹਦੀ ਆਪਾਂ ਚਵਾਈ ਕਰਕੇ ਦਿਖਾਵਾਂਗੇ। ਤੇ ਕੱਦ ਵੈੜ ਪੂਰਾ ਬਾਈ ਇਹਦਾ ਹਨਾ, ਜੇ ਆਪਾਂ ਗੱਲਬਾਤ
ਹਾਂ ਬਾਈ, ਕੱਦ ਪੂਰਾ। ਦੁੱਧ ਵੀ ਵੀਰੇ ਲੇਟੀ ਲੂਟੀ ਪਾਇਆ ਵੱਧ ਜੂਗੀ, ਘਟਦੀ ਨਹੀਂਗੀ। ਬਾਕੀ ਅਗਲਾ ਆਪਦੀ ਵੀਰੇ ਸਮਝ ਨਾਲ ਲੈਂਦਾ ਕੋਈ ਵੀ।
ਬਾਕੀ ਭਾਅ ਕੁਛ ਵੀ ਨਹੀਂ ਜੀ ਆਪਾਂ ਕਹਿ ਦਈਏ ਕਿ ਨਹੀਂ?
ਭਾਅ ਬਾਈ ਜਮਾਂ ਲੋਟ।
ਇਹ ਬਾਈ ਆਪਣੇ ਘਰੇ ਨਹੀਂ ਸੂਈ ਹੈ ਨਾ?
ਨਹੀਂ ਨਹੀਂ ਬਾਈ, ਆਹ ਹੀ ਕੱਲੀ ਘਰੇ ਸੂਈ ਆ।
ਠੀਕ ਹੈ, ਸੂਈ ਸਵਾਈ ਲਿਆਂਦੀ।
ਆਹ ਸੂਈ ਸਵਾਈ ਲਿਆਂਦੀ ਬਾਈ ਆਪਾਂ।
ਗੁਰਧਿਆਨ ਬਾਈ, ਥਣਾਂ ਥੁਣਾਂ ਦੇ ਓਕੇ ਹੋਣਗੇ ਜਾਨਵਰ ਆਪਣੇ ਸਾਰੇ ਬਾਈ?
ਥਣਾਂ ਦੀ ਵੀਰੇ ਚਵਾਈ ਦੇ ਓਕੇ ਆ। ਬਾਕੀ ਵੀਰੇ ਜਿਹਨੇ ਪੈਸੇ ਲਾਉਣੇ ਤਸੱਲੀ ਪੂਰੀ ਕਰਕੇ ਲੈ ਜਾਵੇ।
ਹਾਂ।
ਕੋਈ ਆਪਾਂ ਨੂੰ ਗੱਲ ਨਹੀਂ, ਦਿਹਾੜੀ ਜਿੱਥੇ ਅੱਜ ਵੀਡੀਓ ਪਾਈ ਆ, ਸ਼ਾਮ ਨੂੰ ਜਾਣੀਆਂ, ਉਹ ਤਾਂ ਸਵੇਰੇ ਅਗਲਾ ਲੈ ਜੂ, ਆਪਾਂ ਨੂੰ ਤਾਂ ਵੀ ਕੋਈ ਨਹੀਂ ਗਾ। ਚਵਾਈ ਕੀਤੀ ਹੋਊਗੀ ਵੀਰੇ, ਆਪਣੀ ਟੈਨਸ਼ਨ ਕੋਈ ਨਹੀਂ ਗੀ। ਸਾਰੀ ਟੈਨਸ਼ਨ ਮਗਰੋਂ ਅਗਲੇ ਦੀ, ਅਗਲੇ ਨੇ ਜਦੋਂ ਚੋ ਲਈ। ਹੁਣ ਉਹ ਵੈੜ ਪਰਲੀ ਵੇਚੀ, ਉਹਨਾਂ ਨੇ ਦੋ ਟਾਈਮ ਚੋ ਲਈ ਆ। ਆਪਦੇ ਵੱਲੋਂ ਦੁੱਧ ਵਧਾ ਲੈਣ, ਘਟਾ ਲੈਣ, ਹੁਣ ਅਗਲੇ ਦਾ।
ਬਿਲਕੁਲ ਬਾਈ। ਬਾਈ ਕਿਸੇ ਨੂੰ ਲਾਂਭਾ ਦੇਣ ਨਾਲੋਂ ਮੈਂ ਤਾਂ ਇਹੀ ਕਹਿਣਾ ਨਾ ਬਾਈ, ਆਵਦੀ ਚੋ ਕੇ ਲਓ ਕਿ ਨਹੀਂ?
ਸਹੀ ਗੱਲ ਆ ਬਾਈ, ਪੈਸੇ ਲਾਉਣੇ ਇਹ ਕਿਹੜੀ ਗੱਲ ਆ।
ਹਾਂ।
ਨਾਲੇ ਵੀਰੇ ਇਹ ਉਵੇਂ 7 ਵਜੇ ਰਾਤ, 6:45 ਚਵਾਈ ਹੋਈ ਆ, ਹੁਣ 8 ਵੱਜ ਗਏ ਆ।
ਹਾਂ।
1 ਘੰਟਾ ਲੇਟ ਆ।
ਘੰਟਾ ਲੇਟ।
ਸ਼ਾਮ ਨੂੰ ਬੰਦਾ 8 ਵਜੇ ਜੇ ਆ ਕੇ ਚੋ ਸਕਦਾ, ਬਾਹਲਾ ਵਧੀਆ, ਨਹੀਂ ਵੀਡੀਓ ਕਾਲ ਚੋਣੀ ਆ।
ਨਹੀਂ, ਬਸ ਉਹ ਘੰਟੇ ਦਾ ਫਰਕ ਪਾ ਲਵੇ ਉਹਦਾ ਵੀ, ਇੰਨਾ ਦੁੱਧ ਦਾ ਫਰਕ ਪਾਉਂਦਾ ਏ। ਕਿਉਂਕਿ ਉਹੀ ਘੰਟਾ ਕੁ ਪਸ਼ੂ ਨੇ ਰੈਸਟ ਕਰਨੀ ਹੁੰਦੀ
ਥਣ ਥੁਣ ਵੀ ਚਾਰੇ ਇੱਕੋ ਜਿਹੇ ਵੀਰੇ, ਵਿਖਾ ਦੇ। ਕਈ ਵਾਰੀ ਅਗਲਾ ਬਾਅਦ ਚ ਕਹਿੰਦਾ ਅਸੀਂ ਸਾਈ ਥਣ ਨਹੀਂ ਵੇਖੇ ਹਨਾ।
ਆਹ ਦੇਖੋ।
ਹਾਂ।
ਬਾਕੀ ਗਾਂ ਬਾਈ ਕੱਦ ਕੁੱਦ ਜਾ ਹਨਾ।
ਹਾਂ ਵੀਰੇ।
ਜੇ ਆਪਾਂ ਕਹਿ ਦਈਏ ਕਿ ਨਹੀਂ?
ਇੰਨੇ ਦੀ ਵੀਰੇ ਤੋਕੜ ਆਉਂਦੀ ਆ। ਗਾਂ ਨੂੰ ਵਾਧੇ ਵਾਲੀ ਆ ਵੀਰੇ, ਘਾਟੇ ਵਾਲੀ ਨੀ ਗੀ।
ਕੋਈ ਬੰਦਾ ਪਾਸਿਓਂ ਨਾ ਮੰਨ ਲਿਓ, ਬਾਈ ਦੇ ਹੱਥ ਹੀ ਬਾਈ ਉਸ ਹਿਸਾਬ ਨਾਲ ਮੁੱਠੀ ਨਾਲ ਚਵਾਈ ਕਰਦਾ ਕਰਕੇ ਨਾਲ ਦੁੱਧ ਆਉਂਦਾ ਪਿਆ ਏ।
ਨਹੀਂ,
ਸਾਈਡ ਤੋਂ ਵੀ ਨਹੀਂ ਨਾ ਹਨਾ ਬਾਈ, ਇਹ ਸਾਰੇ ਉਹ ਬਾਈ ਦੇ ਹੱਥ ਕੋਲੋਂ ਆਉਂਦਾ ਦੁੱਧ।
ਭੂਰ ਦੀ ਗਾਰੰਟੀ ਆ ਬਾਈ। ਭੂਰਾ ਵੀ ਭੂਰ ਹੋਵੇ ਤਾਂ ਦੋਨਾਂ ਪਾਸਿਆਂ ਦਾ ਕਿਰਾਇਆ ਦੇ ਕੇ ਲੈ ਜਾਊਂਗਾ ਮੈਂ ਵਾਪਸ। ਲੈ।
ਆਹ ਦੇਖ ਲਓ ਨਾ।
ਬਾਲਟੀ ਤਾਂ ਚੱਕ ਲਈ ਉਹ ਪਰਲੀ, ਮੈਂ ਕਿਹਾ ਕਈ ਵਾਰੀ ਹਿੱਲ ਹੁੱਲ ਜਾਂਦੀ, ਦੁੱਧ ਹੀ ਨਾ ਡਲਾ ਦੇ।
ਥੱਲੇ ਹੀ ਰੱਖ ਲਊ, ਕੁਛ ਨਹੀਂ ਹੁੰਦਾ ਬਾਲਟੀ ਬਾਈ।
ਹੈਂ?
ਥੱਲੇ ਹੀ ਰੱਖ ਲੈ, ਮੈਂ ਕਿਹਾ ਡਿੱਗੂਗੀ ਬਾਲਟੀ ਤੇਰੀ। ਹਾਂ।
ਨਹੀਂ ਡਿੱਗਦੀ ਤਾਂ ਨਹੀਂ।
ਆਹ ਦੇਖੋ ਜੀ ਚਵਾਈ।
ਨਾ ਦੇਖੋ ਜੀ, ਨਾ ਚਵਾਈ ਦੇਖੋ ਕਰਮ ਵਾਲੀ ਦੀ। ਗੁਰਧਿਆਨ, ਕਿੰਨਾ ਦੁੱਧ ਆ ਬਾਈ ਇਹ ਥੱਲੇ?
10 ਕਿਲੋ ਬਾਈ।
10 ਕਿਲੋ।
ਸਣੇ ਬੱਚੇ 10 ਕਿਲੋ।
ਉਹ ਤੁਹਾਡੀ ਸਮਝ ਆ, ਤੁਸੀਂ ਕਿੰਨੇ ਦੇ ਲੈ ਜਾਓਗੇ, ਵੱਧ ਚੋ ਸਕਦੇ ਹੋ ਕਿ ਘੱਟ ਚੋ ਸਕਦੇ ਹੋ ਕਿ ਨਹੀਂ?
ਸਹੀ ਗੱਲ ਆ ਬਾਈ।
ਉਹ ਵੀ ਬਾਈ ਕੋਈ ਹੈ ਨਹੀਂ ਢੰਗ ਢੁੰਗੇ ਵਾਲੀ ਕੰਮ, ਹਨਾ?
ਨਹੀਂ ਨਹੀਂ ਬਾਈ, ਕੋਈ ਸ਼ਾਦੀ ਕਮੀ ਨਹੀਂ ਇਹਨੂੰ। ਬੱਚਾ ਛੱਡੋ, ਚੋ ਲੋ।
ਗੁਰਧਿਆਨ ਬਾਈ, 10 ਕਿਲੋ ਦੁੱਧ ਹਨਾ?
ਹਾਂ ਵੀਰੇ।
ਤੇ ਕੀ ਭਾਅ ਚ ਦੇਣੀ ਆਪਾਂ ਇਹ?
ਮੁੱਲ 37 ਵੀਰੇ, 36 ਦੀ ਲਾਸਟ।
36,000 ਦੀ ਦੇਣੀ ਹੈ ਬਾਈ ਕਹਿੰਦਾ ਬਾਈ, ਹਨਾ? ਰੇਟ ਬਾਈ ਦੇ ਇਦਾਂ ਦੇ ਹੀ ਹੁੰਦੇ ਆ ਵੀ ਸਮਝ ਲਓ ਪਹਿਲੇ ਫੋਨਾਂ ਤੇ ਵਿਕਣ ਵਾਲਾ ਹੁੰਦਾ ਕੰਮ ਵੀ, ਕੋਈ ਇਹ ਨਹੀਂ ਵੀ ਕੋਈ।
ਜਿਵੇਂ ਇਹ ਆ ਬਾਈ, ਆ ਤਾਜੀ ਸੂਈ ਆ, 42 ਕਰਕੇ 40 ਦੀ ਕਹੀ ਹੁੰਦੀ, ਵੈੜ 40 ਦੀ ਵੀ ਵਿਕਦੀ ਸੋ। 36 ਦੀ ਆਪਾਂ ਤਾਂ ਆ ਗਿਆ ਤਾਂ ਅਗਲੇ ਨੂੰ, ਲੈਣ ਵਾਲੇ ਨੂੰ ਵੀ ਨਹੀਂ ਮਹਿਸੂਸ ਹੁੰਦਾ। ਅਗਲਾ ਪਹਿਲੇ ਫੋਨ ਹੀ ਲੈਣਾ, ਜਿਹੜਾ ਐਵੇਂ ਭੈਣ ਭਰਾ ਤੋੜ ਭੰਨ ਕਰਦਾ ਉਹ ਨਾ ਕਰੇ ਕਿ ਨਹੀਂ। ਆਪਾਂ ਮੁੱਲ ਪਹਿਲਾਂ ਕੋਨੇ ਮੰਗਿਆ 32 ਲੈ ਲਾ, 33 ਲੈ ਲਾ, ਨਾ 32 ਦੀ ਹੋਣੀ ਨਾ 33 ਦੀ ਹੋਣੀ ਆ। ਇਹ 36 36 ਦੀਆਂ ਹੀ ਹੋਣਗੀਆਂ ਵੀਰੇ ਬਸ ਲਾਸਟ ਹੀ।
ਚੁਆਈ ਦੀ ਪੋਲੀ ਹੈ ਬਾਈ?
ਚੁਆਈ ਦੀ ਪੋਲੀ ਆ ਬਾਈ, ਵੇ ਧਾਰ ਲੈ। ਬੱਚੇ ਨੂੰ ਛੱਡ ਦਗੇ ਬਾਈ ਯਾਰ।
ਛੱਡ ਦੇ, ਛੱਡ ਦੇ ਯਾਰ।
ਹਨਾ, ਕੀ ਫਾਇਦਾ, ਮੈਂ ਬੱਚੇ ਨੂੰ ਛੱਡ ਦੇ, ਰਿੰਗੀ ਜਾਊ। ਉਹ ਵੇਖ ਲਾ ਬਾਈ, ਪਰਲੀ ਅਜੇ ਸਾਈਡ ਤੇ ਦੁੱਧ ਪੂਰਾ ਛੱਡਿਆ ਬੱਚੇ ਵਾਸਤੇ। ਐਵੇਂ ਰਿੰਗੀ ਜਾਊਗਾ।
ਪਹਿਲਾਂ ਗਾਲਾ ਪੱਟ ਕੇ ਖੜੀ ਇਹਨੂੰ ਉਵੇਂ ਨਹੀਂ ਵੀਰੇ ਸ਼ਾਦੀ ਕਰਨੀ। ਸਿਰਫ ਮੁੱਠੀ ਮੁੱਠੀ ਸਿੰਗ ਹੀ ਜ਼ਰੂਰ ਅਗਲਾ ਇਹ ਬਣਾ ਮੰਨ ਲੈ ਸੀਲ।
ਉਹ ਜਾਂ ਫਿਰ ਬਾਈ ਭਾਅ ਵੀ ਡਾਊਨ ਹੀ ਆ।
ਭਾਅ ਵੀ ਉਹੋ ਜਿਹਾ ਹੀ ਆ, ਬਾਕੀ ਵੇਖ ਲੈ ਸੀਲ ਐ ਨਹੀਂ ਕੋਈ ਚੱਕਰ।
ਗੁਰਧਿਆਨ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਵੀਰੇ ਪਿੰਡ ਆਪਣਾ ਸਨੇਰ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਆਪਣਾ ਫੋਨ ਨੰਬਰ ਹੈਗਾ 9781965870।
ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਗੁਰਧਿਆਨ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਬਾਈ ਗੁਰਧਿਆਨ ਵੀ ਕਹਿੰਦਾ ਹੁੰਦਾ, ਇੱਥੇ ਆਓ, ਪੂਰੀ ਤਸੱਲੀ ਕਰੋ ਫਾਰਮ ਤੇ, ਜਿੰਨੀ ਵੀ ਤੁਸੀਂ ਤਸੱਲੀ ਕਰ ਸਕਦੇ ਆ ਕਿ ਨਹੀਂ ਬਈ ਗੁਰਧਿਆਨ?
ਸਹੀ ਗੱਲ ਆ ਵੀਰੇ।
ਫੁੱਲ ਤਸੱਲੀ ਕਰਕੇ ਲੈ ਕੇ ਜਾਓ।
ਆ ਕੇ ਲਿਜਾਓ ਵੀਰੇ, ਆ ਕੇ ਸਗੋਂ ਵਧੀਆ ਗੱਲ ਆ।
ਤੁਸੀਂ ਬਾਅਦ ਚ ਦੋ ਚੌਂ ਦਿਨਾਂ ਨੂੰ ਕਹੀ ਜਾਓ ਬਈ ਆਹ ਚੀਜ਼ ਆਇਆ, ਆਹ ਚੀਜ਼ ਆਇਆ, ਉਹ ਚ ਕੁਛ ਨਹੀਂ ਬਟਨ ਹੁੰਦਾ ਕਿ ਨਹੀਂ?
ਸਹੀ ਗੱਲ ਹੈ।
ਬਾਅਦ ਚ ਐਵੇਂ ਤੁਹਾਨੂੰ ਵੀ ਪਰੇਸ਼ਾਨੀ ਆ।
ਵੀਰੇ ਲਾਂਭਾ ਦੇਣ ਦਾ ਫਾਇਦਾ ਨਹੀਂ ਹੁੰਦਾ। ਇਹ ਮੰਨ ਕੇ ਚੱਲ ਕਰਮ ਵਾਲੀਆਂ ਦਾ ਜੀ ਜੀ ਲਾ ਲੈਣ ਤਾਂ 2 ਕਿਲੋ ਜੇ ਦੂਜੇ ਘਰੇ ਵੱਧ ਦੇ ਜਾਂਦੀਆਂ, ਨਾ ਲਾਉਣ ਤਾਂ ਕਿਲੋ ਘੱਟ ਬਾਅਦ ਤਾਂ ਐਵੇਂ ਵੀਰੇ ਲਾਂਭੇ ਦਾ ਕੋਈ ਫਾਇਦਾ ਨਹੀਂ।
ਘੱਟ ਵੀ ਦੇ ਦਿੰਦੀਆਂ ਹਨਾ। ਤੇ ਆਪਦੀ ਤਸੱਲੀ ਪਰਖ ਕਰਕੇ ਖਰੀਦਣਾ। ਆਪਣਾ ਕੰਮ ਵੀਡੀਓ ਬਣਾਉਣ ਦਾ ਹੀ, ਵੀਡੀਓ ਬਣਾ ਕੇ ਤੁਹਾਨੂੰ ਜਾਨਵਰ ਦਿਖਾਉਣ ਦਾ ਹੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।